ਠੀਕ ਹੈ, ਅਸੀਂ ਆਵਾਂਗੇ ਹੁਣ 10 ਦਿਨਾਂ ਨੂੰ। ਤੂੰ ਤੇ ਇੱਥੇ ਹੀ ਹੈ, ਤੂੰ ਤੇ ਇੱਥੇ ਹੀ ਰਹਿਣਾ, ਠੀਕ ਹੈ।
ਆਪਾਂ ਤਾਂ ਸਵੇਰੇ ਚੱਲਾਂਗੇ ਫਿਰ। ਨਹੀਂ, ਮੈਂ ਛੱਡਣ ਚੱਲੀ ਸਰ ਮੰਮੀ।
ਕੀ ਹੈ?
ਇਹ ਬੂਟੇ ਕਿਸਕੇ?
ਹੁਣ ਕਿਤੇ ਨਹੀਂ ਜਾਣਾ। ਮੰਮਾ ਦੇ ਆ ਯਾਰ, ਵੇਖੀ ਆ, ਵੇਖਿਓ ਗਾਇਸ, ਕੋਈ ਹਾਲ ਹੈਗਾ? ਇਹ ਜੂਤੇ ਕਿਸਕੇ ਆ? ਮੰਮੀ ਦੇ ਆ।
ਬੂਟ ਪਾ ਕੇ ਆਈ ਸੀ ਮੈਂ।
ਤੇ ਹੋਰ ਠੰਡ ਬਹੁਤ ਹੋ ਗਈ।
ਨਹੀਂ, ਮੈਂ ਸ਼ੂਜ਼ ਪਾ ਕੇ ਆਈ ਸੀ। देखो ये बल्ला बल्ला छोला। ये पताशे का बेबी देखो, ये छोला सा।
ਪਹਿਲਾਂ ਮੂੰਹ ਲੱਗ।
ਇਹ ਕੱਲ ਪਹਿਲਾਂ ਮੈਂ ਖਾਣ ਲੱਗੀ,
ਇਹ ਯਾਰ, ਉਹ ਤੇ ਫੋਕਸ ਵੀ ਮਾਰ ਲੈਣ ਦੋ।
ਇੱਥੋਂ ਵੱਜੇਗਾ ਫੋਕਸ।
ਹਾਂ।
ਇਹ ਪਹਿਲਾਂ ਮੈਂ ਖਾਣ ਲੱਗੀ, ਇਹ ਕਹਿੰਦੇ ਕੈਪਚਰ ਕਰਾਂਗੇ। ਓਹੋ,
ਅੱਛਾ, ਇੱਥੋਂ ਮੈਂ ਜ਼ਿਆਦਾ ਲੱਗ।
ਅੱਜ ਵੀਰਾ ਖਾਣ ਲੱਗਾ, ਮੈਂ ਕਿਹਾ ਕੈਪਚਰ ਕਰਾਂਗੇ। ਹੁਣ ਇਹ ਖਾਣ ਲੱਗੀ, ਮੈਂ ਕਿਹਾ ਕੈਪਚਰ ਕਰਾਂਗੇ।
ਮੈਂ ਕਿਹਾ ਹੁਣ ਤੁਸੀਂ ਕੈਪਚਰ ਕਰ ਹੀ ਲਓ, ਕਿਉਂਕਿ ਉਹਨੇ ਖਾਧਾ ਜਾਣਾ ਹੈ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਦੋਸਤੋ? ਤੁਸੀਂ ਠੀਕ ਹੋ ਸਾਰੇ ਜਣੇ? ਅਸੀਂ ਬਿਲਕੁਲ ਵਧੀਆ, ਠੀਕ ਠਾਕ। ਸਵੇਰ ਨਾਲ ਉੱਠ ਗਏ ਆ। ਇੱਧਰ ਦੇਖੋ, ਰੈਡੀ ਸ਼ੈਡੀ, ਪੱਗਾ ਸ਼ੱਗਾ ਬੰਨ ਕੇ ਤਿਆਰ। ਇੱਧਰ ਵੇਖੋ, ਚੱਲੇ ਨੇ ਅੱਜ ਵਾਕ, ਸਵੇਰ ਸਵੇਰ ਦੀ ਮਾਰਨਿੰਗ ਵਾਕ ਤੇ ਚੱਲੇ ਨੇ ਲੈ ਕੇ ਬੋਤਲਾਂ ਸ਼ੋਤਲਾਂ ਜੀਆਂ। ਇੱਧਰ ਮਾਤਾ ਸੀ ਸਾਡੀ ਤਿਆਰ ਹੋ ਗਈ ਸਵੇਰ ਨਾਲ ਵਾਕ ਕਰਨ ਵਾਸਤੇ।
ਵਾਕ ਕਰਨ ਵਾਸਤੇ।
ਪਰ ਅਸੀਂ ਸਾਰੇ ਜਣੇ ਵਾਕ ਕਰਨ ਜਾਵਾਂਗੇ।
ਆਂਦੀ ਮੈਂ ਤਾਂ ਜੋਗਿੰਗ ਕਰਾਂਗੀ, ਵਾਕ ਨਹੀਂ ਕਰਨੀ।
ਆ ਵੇਖੋ, ਆਂਦੀ ਮੈਂ ਜੋਗਿੰਗ ਕਰਾਂਗੀ।
ਐ ਕਰ ਲੈਂਦੀ
ਗੰਦਾ। ਲਓ ਜੀ ਮਿੱਤਰੋ, ਤੇ ਅਸੀਂ ਇੱਥੇ ਸਾਨੂੰ ਬੱਸ ਅੱਡਾ ਬੜਾ ਲਾਗੇ ਹੀ ਆ ਜਮਾਂ, ਤੇ ਹੁਣ ਅਸੀਂ ਚੱਲੇ ਆ ਮੰਮੀ ਨੂੰ ਬੱਸ ਤੇ ਚੜਾਉਣ ਵਾਸਤੇ, ਕਿਉਂਕਿ ਸਾਡਾ ਬਾਪੂ ਹੈ ਜਿਹੜਾ ਉਹ phaji ਬਣਾਈ ਖੜਾ ਸਾਡੀ। ਆ ਜਾ ਆ ਜਾ ਪੋਲੀਏ, ਆ ਜਾ ਆ ਜਾ, ਮੈਂ ਗਿਆ ਆਈ। ਸੋ ਇਸ ਲਈ ਹਮ ਜਾ ਰਹੇ हैं।
ਇੱਕ ਵੀਡੀਓ ਮੈਂ ਵੀ ਲਾਵਾਂਗਾ ਕਿ ਇੰਨਾ ਦਿਨ ਚੜਿਆ ਤੇ ਫਲੈਸ਼ ਔਨ ਕਰੀ ਖੜੀ।
ਔਰ ਮੈਨੂੰ ਇਹ ਲੱਗਦਾ ਫਲੈਸ਼ ਔਨ ਕਰਕੇ ਥੋੜੇ ਗੋਰੇ ਹੁੰਨੇ ਆ, ਇਸ ਕਰਕੇ ਫਲੈਸ਼ ਔਨ। ਲਓ ਜੀ, ਹੁਣ ਅਸੀਂ ਬੱਸ ਅੱਡੇ ਪਹੁੰਚ ਕੇ ਹੀ ਮਿਲਦੇ ਆ। ਹਮ ਜਾ ਰਹੇ हैं।
ਇੱਕ ਵੀਡੀਓ ਮੈਂ ਵੀ ਲਾਵਾਂਗਾ ਵੀ ਇੰਨਾ ਦਿਨ ਚੜਿਆ ਤੇ ਫਲੈਸ਼ ਔਨ ਕਰੀ ਖੜੀ।
ਯਾ ਇੱਥੇ ਬੱਸ ਕਿਹੜੀ ਹੈ?
ਕਿੰਨਾ ਹੋ ਗਿਆ ਇਹ ਦੂਜੀ? ਲਓ ਗਾਇਸ, ਜਿਵੇਂ ਤੁਹਾਨੂੰ ਬੱਸ ਅੱਡੇ ਦਾ ਪਤਾ ਹੀ ਹੈ, ਖੜੇ ਅਸੀਂ ਵੇਟ ਕਰ ਰਹੇ। ਝੋਲਾ ਚੱਕਿਆ, ਵਾਪਸ ਜਾਣਾ। ਅੜ ਜੋ ਪਾਸੇ। ਬੱਸ ਅੱਡੇ ਦੇ ਵਿੱਚ ਹੀ ਲੋਕ ਐਕਟਿਵਾ ਲਈ ਫਿਰਦੇ ਨੇ। ਆਓ ਜੀ,
ਚਲੋ ਜੀ, ਅਸੀਂ ਪਹੁੰਚ ਗਏ ਜੀ ਵਾਪਸ। ਮੰਮੀ ਨੂੰ ਚੜਾ ਆਇਆ ਬੱਸ ਤੇ।
ਵਾਪਸ ਆਉਂਦੇ ਹੋਏ ਅਸੀਂ। ਹਾਂ, ਮਮਾ ਨੂੰ ਬੱਸ ਤੇ ਚੜਾਤਾ ਹੈ ਤੇ
अब हम वापस घर को जा रहे हैं।
ਇਹਨੂੰ ਹੁਣ ਅਸੀਂ ਰੱਖ ਲਿਆ, ਹੁਣ ਤੇ ਰੋਟੀਆਂ ਪਕਵਾਵਾਂਗੇ।
ਰੋਟੀਆਂ ਰਾਟੀਆਂ ਨਹੀਂ ਪਕਾਉਂਦੀ ਮੈਂ।
ਐ ਨਹੀਂ, ਠੀਕ ਹੈ।
ਰੋਟੀਆਂ ਨਹੀਂ ਪਕਾਉਣੀ। ਨਾ ਯਾਰ, ਅੱਛਾ ਸੌਰੀ।
ਕਿਉਂ, ਆਦਤ ਸੀ ਛੂਟ ਗਈ ਹੈ?
ये ऐसे कर,
ਅੱਗੇ ਦੀ ਨਾ ਮਸਾ ਆਦਤ ਢਾਈ ਸੀ, ਅੱਗੇ ਕੈਮਰੇ ਹੱਥ ਕਰ ਦਿੰਦੇ ਸੀ।
ऐसे ਇੱਕ ਐਸੇ ਐਸੇ ਤੇ ਐਸੇ ਕਰ ਦਿੰਦੀ, ਪਰ ਹੁਣ ਫਿਰ ऐसे हो जाता है, ऐसे हो जाता है, ऐसे।
ਐ ਵੇਖੀ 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 ਵੇਖੀ।
ਮੈਂ ਵੇਖ ਲਿਆ, ਅਗਲਾ ਵੇਖੇ ਨਾ ਵੇਖੇ, ਮੇਰੇ ਕੋਲ ਮੇਰੀਆਂ ਟਾਂਗੇ ਬਹੁਤ ਪਿਆਰੀਆਂ।
ਕੱਲ ਵੇਖਿਆ ਸੀ ਹਨਾ, ਇੱਕ ਉਹ ਵੀਰੇ ਖੜੇ ਮੋਟਰਸਾਈਕਲ 'ਚ ਲਿਆ ਕੇ ਮੁੰਡੇ ਨੇ ਮੋਟਰਸਾਈਕਲ ਮਾਰਤਾ, ਮੈਨੂੰ ਬੜੀ ਖੁਸ਼ੀ ਹੋਈ।
ਆਂਦੀ ਸ਼ੁਕਰ ਹੈ ਮੁੰਡੇ ਨੂੰ ਨਹੀਂ ਆਉਂਦਾ।
ਮੈਂ ਕਿਹਾ ਕਈ ਮੁੰਡੇ ਨਮੂਨੇ ਹੀ ਹੁੰਦੇ ਨੇ। ਜਮਾ ਖੜਾ ਮੋਟਰਸਾਈਕਲ ਤੇ ਵਿੱਚ ਹੀ ਮਾਰੀ ਆ ਕੇ।
ये करो गाइस, इधर सुबह सुबह क्या हो रहा है?
ਕਿੱਧਰ ਗਿਆ?
ਹੈਲੋ ਜੀ।
ਖਬਰ ਨਹੀਂ ਲਈ, ਸ਼ਾਫੀ ਨੇ ਵੱਢਿਆ ਉਹਨੂੰ ਕੱਲ।
ਕਦੋਂ?
ਕਦੋਂ?
ਕੱਲ।
ਕਿਵੇਂ?
ਕਿਵੇਂ ਵੱਢ ਲਿਆ?
ਪੰਗੇ ਲੈਂਦਾ ਸੀਗਾ ਉਹਨਾਂ।
ਅੱਛਾ।
ਉਹਨੇ ਮੈਨੂੰ ਗੁੱਸੇ ਚ ਆ ਕੇ ਨਾ ਮਾੜਾ ਜਿਹਾ ਟੱਕ ਉੱਤੇ ਵੱਜ ਗਿਆ।
ਓਕੇ।
ਬਸ ਮਾੜਾ ਜਿਹਾ।
ਠੀਕ ਹੈ। ਕਹਿੰਦਾ ਸੀ ਮੇਰੀ ਖਬਰ ਨਹੀਂ ਲਈ।
ਮੈਂ ਤੁਹਾਨੂੰ ਕਹਿੰਦੀ।
ਅੱਛਾ, ਪਤਾ ਹੀ ਨਹੀਂ ਸੀ ਸਾਨੂੰ, ਮੰਮਾ ਆਏ ਹੋਏ ਸੀ, ਅਸੀਂ ਕੱਲ ਉਧਰ ਗਏ ਦੀਦੀ ਹੁਣਾਂ ਵੱਲ। ਹਾਂਜੀ। ਹੈਂ?
ਸੰਧੂ ਦੀਦੀ ਆਈ ਏ।
ਕਿਵੇਂ ਐ ਓਏ?
ਵਧੀਆ ਜੀ, ਵਧੀਆ।
ਸਫਾਈ ਸਟਾਰਟ।
ਬਾਈ ਸਟਾਰਟ।
ਸਫਾਈ ਹੈ ਤੇ ਅਬ ਸਫਾਈ।
ਘੱਟੋ ਘੱਟ ਗਾਇਜ਼ ਤੁਸੀਂ ਵਲੌਗ 'ਚ ਹੀ ਵੇਖ ਸਕਦੇ ਜੇ, ਅੱਜ ਤੋਂ ਮਹੀਨਾ ਪਹਿਲਾਂ ਮੋਟਰਸਾਈਕਲ ਧੋਤਾ ਹੋਏਗਾ, ਪਰ ਜਦੋਂ ਦਾ ਦੀਦੀ ਪਿੰਡ ਗਈ ਮੈਂ ਮੋਟਰਸਾਈਕਲ ਧੋਤਾ ਨਹੀਂ।
ਓ ਮਾਈ ਗॉड।
ਪਰ ਤੁਸੀਂ ਵੇਖ ਕੇ ਦੱਸੋ ਵੀ ਹਾਂ ਕਹਿ ਸਕਦੇ ਜੇ ਮੋਟਰਸਾਈਕਲ ਧੋਤਾ ਨਹੀਂ। ਪਤਾ ਕਿਉਂ? ਕਿਉਂਕਿ ਮੀਂਹ ਨਹੀਂ ਪਿਆ, ਇੰਨਾ ਫਰਕ ਹੈ।
ਐਵੇਂ ਨਹੀਂ, ਵੇਖ ਵੇਖ ਕਿੰਨੀ ਚਿੱਕੜ ਲੱਗੀ ਥੱਲੇ।
ਇਹ ਤਾਂ ਚੱਲ ਇੰਨੀ ਤਾਂ ਮਿੱਟੀ ਪਏਗੀ।
ਇੱਧਰ ਆ ਕੇ ਵੇਖ ਕਿੰਨੀ ਜ਼ਿਆਦਾ ਲੱਗਣ ਡਈ।
ਤੂੰ ਜ਼ੂਮ ਕਰਤੀ ਹੋਣੀ ਆਏ ਅੱਖਾਂ, ਬਾਕੀ ਤਾਂ ਵਿਖਾ ਪਾੜ ਤੇ ਕਿਤੇ ਮਿੱਟੀ ਵੀ ਲੱਗੀ ਤੇ।
ਵੀਨੇ ਨੂੰ ਕੱਲ ਸ਼ੈਫੀ ਨੇ ਵੱਢ ਲਿਆ ਆਖਣ ਦੇ।
ਹੈਂ?
ਹਾਂ।
ਕਿਵੇਂ ਵੱਢ ਲਿਆ?
ਹਮ ਕਰਕੇ।
ਉਹ
ਅੱਜ ਗੁੱਡ ਮਾਰਨਿੰਗ ਨਹੀਂ ਕੀਤੀ?
ਕੀਤੀ ਮੰਮਾ ਨੂੰ ਯਾਦ ਆਉਂਦਾ।
ਕੀਤੀ ਏ ਸਵੇਰੇ।
ਉਹ ਹਾਂ, ਮੈਂ ਤਾਂ ਭੁੱਲ ਗਈ ਸੀ। ਮੰਮਾ ਨੂੰ ਛੋੜ ਆਏ ਹਾਂ ਹਮ, ਪਰ ਮੰਮਾ ਦਾ ਜਾਣ ਦਾ ਮਨ ਨਹੀਂ ਸੀ ਹੈਗਾ।
ਸਾਡਾ ਭੇਜਣ ਦਾ ਵੀ ਨਹੀਂ ਸੀਗਾ। ਹਲੋ ਗਾਇਸ, RPM check ਕਰਨੇ ਆ ਦੀ ਕਿੰਨੀ ਕੁ ਆਵਾਜ਼ ਆਉਂਦੀ। ਬਾਪੂ ਨੂੰ ਅੰਦਰ ਜਾ ਲੈਣ ਦੀ। ਬਸ ਇੰਜਣ ਦੀ ਬੂੰ ਬੂੰ ਕਰਾਤੀ।
ਤੇ ਪਤਾ ਉਹ ਤਾਂ ਕਰਦਾ ਨਹੀਂ।
ਹਲੋ, ਸੁੜ ਸੁੜ ਵੀ ਕਰੇਗਾ।
ਜਦੋਂ ਤਿਆਰੀ ਸ਼ਿਆਰੀ ਚੱਲ ਰਹੀ ਹੈ ਕਿਸੇ ਖਾਸ ਚੀਜ਼ ਦੀ, ਸਿਰਾ ਲੱਗਣ ਡਈ ਸਿਰਾ, ਪਰ ਆਏ ਹਾਏ ਹਾਏ, ਮੈਂ ਕਿਹਾ ਇਹ ਕੀ ਹੋ ਗਿਆ ਹੈ?
ਘੈਂਟ ਲੱਗਣ ਡਈ। ਹੁਣ ਕਈ ਵੇਖਣ ਵਾਲੇ ਕਹਿਣਗੇ ਵੀ ਪੂਰਾ ਹੈ।
ਹਾਂ, ਜਿਵੇਂ ਮੈਂ ਕਹਿ ਤਾਂ ਨਹੀਂ, ਦੀਦੀ ਕਹਿ ਤਾਂ ਰਹੀ ਪੂਰਾ ਹੈ।
ਪਰ ਇਹ ਪੂਰਾ ਨਹੀਂ ਹੈ ਵੀ ਆਹ ਚੀਜ਼ ਸੈੱਟ ਨਹੀਂ ਆਉਣੀ।
ओके, तो अब दोबारा।
ਦੁਬਾਰਾ।
ਨਹੀਂ, ਉਹ ਤਾਂ ਬਸ ਦਵਾਈ ਬਣਾ ਕੇ ਲੈ ਲੈਣੀ ਦਵਾਈ।
ओए होए होए। बाकी आपको सब लोग बाद में दिखाते हैं, हम दिखाने योग नहीं है, बाकी सब बाद में दिखाएंगे बाद में। ਭੈਣ।
ਗਾਣਾ ਸੁਣ ਲਾ ਹੁਣ ਚੰਗੀ ਤਰ੍ਹਾਂ।
ਅੱਛਾ, ਹੁਣ ਆ ਗਈ ਪੂਰੀ।
ਆ ਪਿੱਛੋਂ ਹੀ ਸੈੱਟ ਹੈਗੀ, ਬਾਕੀ ਤਾਂ ਪੂਰੀ ਆ ਗਈ।
ਸੁਰਾ।
ਠੀਕ ਹੈ, ਅੱਗੇ ਵਾਲੀ ਸ਼ੇਪ ਤਾਂ ਨਹੀਂ ਬਣੀ, ਪਰ ਇੰਜੋਏ। ਹੁਣ ਜਾਣਾ ਪੈਣਾ, ਟਾਈਮ ਹੋ ਗਿਆ, ਟਾਈਮ ਹੋ ਗਿਆ।
ਨਹੀਂ, ਸਹੀ ਤਾਂ ਹੈ, ਪਿੱਛੋਂ ਹੀ ਕੀ ਹੈ?
ਆ ਜਿਵੇਂ ਆ ਅੱਗੇ ਸਾਫ ਸੀ, ਕਲੀਅਰ ਸੀ ਥੋੜਾ। ਚਲੋ।
Okay, cool.
ਕੀ ਹਾਲ ਚਾਲ ਨੇ?
ਹਾਲ ਐ ਨੇ ਕਿ ਪੱਗ ਬੰਨੀ ਬੜੇ ਟਾਈਮ ਬਾਅਦ।
ਹਾਂ।
ਬੰਨ ਲਈ ਕੱਸ ਕੇ ਪੂਰੀ ਦੇ ਚੱਕਰ ਤਾਂ ਹੁਣ ਸਿਰ ਘੁੰਮੀ ਜਾਂਦਾ ਹੈ।
ਠੀਕ ਹੈ, ਕਿੰਨਾ ਕੁ ਘੁੰਮ ਰਿਹਾ ਵਾਵਾ ਰਹਿੰਦਾ ਖੁੰਦਾ, ਇਹਨਾਂ ਨੇ ਸੈਂਟ ਸੁੰਟ ਮਾਰ ਲੈਣੇ।
ਹੋਰ
ਠੀਕ ਹੈ।
ਤਾਂ ਹੁਣ ਆਪਾਂ ਚੱਲੇ ਕਿੱਥੇ ਆ, ਦੱਸਿਆ ਤਾਂ ਨਹੀਂ?
ਨਹੀਂ, ਹਜੇ ਕਿਸੇ ਨੇ ਦੱਸਿਆ ਇਧਰ।
ਤੇ ਲਓ ਗਾਇਸ, ਹੁਣ ਆਪਾਂ ਤੁਹਾਨੂੰ ਸਿੱਧਾ ਮਿਲਦੇ ਆ ਜਾ ਕੇ ਬਰਥਡੇ ਵਾਲੀ ਲੋਕੇਸ਼ਨ ਤੇ।
ਲਓ ਜੀ, ਵਾਸੀ ਦੇ ਨਾਲ ਸਟਾਰਟਿੰਗ। ਆਪਾਂ ਪਹੁੰਚ ਗਏ ਹਾਂ, ਚੈੱਕ ਕਰੋ ਤੁਸੀਂ।
ਲਓ ਗਾਇਸ,
ਯੈਸ, ਤਾਂ ਬਰਥਡੇ ਆ phaji ਦਾ, ਉਹ ਹੁਣ ਆਉਣਗੇ।
ਥੋੜਾ ਜਿਹਾ ਨਿਗਾਹ
ਅਸੀਂ ਥੋੜਾ ਪਹਿਲਾਂ ਪਹੁੰਚ ਗਏ ਸੀ ਤਾਂ ਦੇਖਣ ਵਾਸਤੇ ਕਿ ਹਾਂ ਕਿੱਦਾਂ ਕਿੱਦਾਂ ਕੀ ਨਹੀਂ। ਤੁਹਾਨੂੰ ਜਿੱਦਾਂ ਦੱਸਿਆ ਸੀ, ਕੇਕ ਤੁਸੀਂ ਚੈੱਕ ਕਰ ਸਕਦੇ ਹੋ, ਦੇਖੀ। ਬਾਕੀ ਦਿਖਾਵਾਂਗੇ ਤੁਹਾਨੂੰ ਉਹਨਾਂ ਦੇ ਆਉਣ ਤੋਂ ਬਾਅਦ।
ਇੱਧਰ ਰੱਖ, ਚਾਲੂ ਕਦੋਂ ਵੀ ਆ ਸਕਦੇ ਆ। ਸੋ
Flash on. Happy birthday! ये चला नहीं, धोखा दे गया। Happy birthday!
ਬੋਲਦੇ ਨਾ।
ਲਓ ਜੀ, ਬਰਥਡੇ ਬॉय ਪਹੁੰਚ ਚੁੱਕੇ ਆ ਤੇ ਆਪਣੇ ਆਪ ਹੀ ਤਿਆਰੀਆਂ ਹੋ ਰਹੀਆਂ ਨੇ ਇੱਧਰ, ਪਰ ਆਪਣੇ ਆਪ ਹੀ ਜੋ ਲਾਉਣੀਆਂ ਪੈਂਦੀਆਂ ਹੁੰਦੀਆਂ ਕੈਂਡਲਸ ਤਾਂ ਨਿਰਗਾ ਹੀ ਲਾ ਦਿੱਤੀਆਂ। phaji, ਕੀ ਕੀਤਾ ਆ?
ਮੈਂ ਸਾਰੀਆਂ ਲਾ ਲਾਂ।
ਲਓ ਜੀ, ਚਲ ਦੁਬਾਰਾ ਬੋਲ, ਕੀ ਕਹਿ ਰਹੇ?
ਮੈਂ ਸੋਫਾ ਬਹੁਤ ਵਧੀਆ ਲੱਗਿਆ, ਮੈਂ
ਅੱਛਾ।
ਉਹ ਦੇਖ, ਛੋਟੀਆਂ ਜਿਹੀਆਂ ਰਹਿ ਗਈਆਂ।
ਨੀਂਦ ਆਈ ਜਾਂਦੀ ਹੈ।
ਤਾਂ ਹੀ ਤਾਂ ਮੈਂ ਤੈਨੂੰ ਖਿੱਚ ਲੈਣੀ।
ਕੇਕ ਵੀ ਆਉਣ ਦੇ, ਫੋਨ ਥੱਲੇ ਕਰ ਲੈ।
ਚੱਲ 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 ਛੇਤੀ, ਮੂੰਹ ਖਰਾਬ ਹੋ ਜਾਣਾ।
Happy birthday to you, happy birthday dear phaji, happy birthday, happy birthday.
Happy birthday
Thank you.
ਕੱਟਦਾ ਬਸ, ਕੱਟ ਦੋ।
ਚੱਕ ਤੇ ਫੱਟੇ।
ਚੱਕ ਤੇ ਇਧਰ ਰੀਲਾ ਸ਼ੀਲਾ।
I am reel maker.
ਓ ਰੀਅਲੀ? ਇਧਰ ਉਬਾਸੀ ਮੇਕਰ। ਬੰਦ ਕਰ
ਕੀ ਲੱਭਦੇ ਪਏ ਜੇ?
ਪ੍ਰੋਜੈਕਟਰ ਮੇਕਰ ਗਾਣਾ ਚਲਾਇਆ ਮੈਂ।
ਇਹਨੂੰ, ਬੰਦ ਕਰ, ਹੋ ਗਿਆ।
ਗਾਇਜ਼, ਅੱਗੇ ਦੀ ਜਿੰਨੀ ਵੀ ਵੀਡੀਓ ਹੈਗੀ ਨਾ, ਉਹ ਆਪਾਂ ਮਿਊਜ਼ਿਕ ਹੋਰ ਲਾ ਦਾਂਗੇ, ਪਰ ਹੁਣ ਅਸੀਂ ਗਾਣਾ ਚਲਾਉਣ ਲੱਗੇ ਆ।
ਹੈਪੀ। ਲੋ, ਆ ਵੇਖ ਲਓ, ਬਰਥਡੇ ਮਨਾਇਆ ਜਾ ਰਿਹਾ।
ਇੱਧਰ ਉੱਠ।
ਬਸ ਐਨਰਜੀ ਨਿਕਲ ਗਈ।
ਚਲੋ ਫੋਟੋ ਕਰੀਏ ਦੁਬਾਰਾ।
ਫੋਟੋਸ ਕਰੀਏ, ਆ ਜਾਓ।
ਯੈਸ।
ਹੈ ਕੇਕ ਚੱਕਰ ਕਤਲ ਕਰ ਦਿੱਤਾ ਗਿਆ ਹੈ।
ਕੇਕ ਤਾਂ ਮੁੱਕ ਜਾਣਾ, ਕੇਕ ਤਾਂ ਮੁੱਕ ਜਾਣਾ।
ਫੋਟੋ ਫੋਟੋ ਚੱਲ ਰਹੀਆਂ ਨੇ, ਇੱਧਰ ਚੈੱਕ ਕਰੋ।
ਫੋਟੋ ਖਿੱਚਦੇ ਭਾਈ। ਅੱਛਾ, ਮੈਨੂੰ ਕਹਿੰਦੇ ਮੈਂ ਹਾਂ। ਰੱਖੋ ਗਾਇਸ, ਵੀਰਾਂ ਦਾ ਠੀਕ ਹੈ, ਇੱਥੇ ਹੀ ਠੀਕ ਹੈ ਨਾ।
यही करते हैं हम तो,
ਤੇ ਆਹ ਦੀ ਇੱਥੇ ਰੱਖ, ਇੱਥੇ ਰੱਖ।
यही करते हैं हम तो।
ਆ ਚੱਕੋ ਜੀ।
ਨੀਂਦ ਨੀਂਦ ਚੜਿਆ। ਹਾਂਜੀ, ਖਾਣ ਪੀਣ ਵੱਲ।
ਵੇਟਿੰਗ।
ਵੇਟਿੰਗ ਕਾਦੀ ਵੇਟਿੰਗ? ਕਿੰਨੀ ਗਰਮੀ, ਕਿੰਨੀ ਗਰਮੀ, ਕਿੰਨੀ ਗਰਮੀ, ਚੈੱਕ ਕਰੋ ਯਾਰ। ਲਓ ਜੀ, ਹੁਣ ਅਸੀਂ ਵੇਟ ਕਰ ਰਹੇ ਹਾਂ।
कहता
उठो उठो, सुबह हो गई। हम वेट कर रहे हैं पिज्जे की। पिज्जा खान पहुंच चुके हैं, अब खाएंगे हम लोग जब आएगा तो।
कहते हैं भाई ਆਪਾਂ ਤਾਂ
ਚੈੱਕ ਕਰੋ ਜੀ, ਓਏ ਹੋਏ ਹੋਏ ਹੋਏ।
ਨਹੀਂ, ਅੱਜ ਤਾਂ ਨਹੀਂ ਵੇਖਿਆ।
ਲਓ ਜੀ, ਪੀਜ਼ਾ ਆ ਚੁੱਕਾ ਹੈ, ਪੀਜ਼ੇ ਆ ਚੁੱਕੇ ਨੇ।
और इस पे अगर दीदी ने निगाह थोड़ी सी भी रखी तो ਵੀਰੇ
ਅੱਛਾ,
खा सकते हैं।
ਨਾ,
आज तक क्या birthday है?
ਠੀਕ ਹੈ, ਠੀਕ ਹੈ। ਉਹ ਨਹੀਂ, ਲੈਂਗੁਏਜ ਤੁਹਾਡੇ ਫੋਨ ਤੇ ਚੇਂਜ ਹੋ ਗਈ ਹੋਣੀ ਹੈ।
Today is my dear Jiju's birthday. We are very happy.
आज का
ਹਾਂ, ਪਾਪਾ ਆਏ ਵੇ ਦੇਖਿਆ।
Happy birthday, phaji.
ਯਾਰ, ਆਵਾਜ਼ ਪਿੱਛੇ ਗਾਣੇ ਨਹੀਂ ਬੰਦ ਨਹੀਂ ਕਰਾ ਸਕਦੇ ਆਪਾਂ।
Thank you.
ਅੱਛਾ,
Happy birthday.
ਠੀਕ। ਹਾਂ, ਉਹ ਕਈ ਵਾਰੀ ਹੋ ਜਾਂਦਾ।
ਲਓ ਜੀ, ਹੁਣ ਇਹ ਖਾਣਗੇ ਪੀਜ਼ਾ।
ਕੋਈ ਨਹੀਂ, ਮੈਂ ਗੱਲ ਕਰ ਲਾਂਗੀ।
ਦੀਦੀ ਲਈ ਮੰਗਾਇਆ ਆਪਾਂ ਹੈਲਦੀ ਵੈਲਦੀ ਸੈਂਡਵਿਚ।
ਮੈਂ ਬੈਠੀ ਵੇਖਾਂਗੀ ਇਹਨਾਂ ਦੇ ਮੂੰਹ ਵੱਲ।
ਅੱਜ ਆ ਹੁਣ ਕਿਹੜਾ ਪੱਖਾ ਚੱਲਦਾ ਭਾਈ।
ਗਲਤ ਗੱਲ ਹੈ ਨਾ ਵੈਸੇ।
ਫੇਵਰੇਟ ਕੰਮ।
ਲਓ ਜੀ, ਲਓ ਚੱਕੋ ਜੀ, ਪਾਈ ਜੋ, ਪਾਈ ਜੋ, ਬਸ ਠੀਕ ਹੈ, ਚੱਲਣ ਦੋ ਜੋ ਕੰਮ ਚੱਲਦਾ ਪਿਆ ਨਾ।
ਨਾਲੇ ਫਿਰ ਅਸੀਂ ਹੋਰ ਹਿਸਾਬ ਨਾਲ ਬਣਾਉਂਦੇ ਆ, ਮਤਲਬ ਵੱਡਾ।
ਹੈਪੀ ਤਾਂ ਜ਼ਿਆਦਾ ਹੀ ਹੈ ਕੁਛ ਤੂੰ। ਛੱਡ ਦੋ ਜੀ ਫੋਨ, ਖਾਓ। ਤੁਹਾਡੇ ਵਾਸਤੇ ਹੀ ਆਇਆ ਦੋ ਪੀਜ਼ੇ ਵੱਡੇ ਵੱਡੇ, ਤੁਹਾਡੇ ਵਾਸਤੇ, ਚਾਰਾਂ ਜਣਿਆਂ ਵਾਸਤੇ ਹੀ ਹੈ। ਤੁਸੀਂ ਚਾਰਾਂ ਨਹੀਂ ਖਾਣੇ। ਹਾਂ, ਮੈਂ ਤੁਸੀਂ ਚਾਰ ਜਣੇ ਹੀ ਖਾਓਗੇ।
ਬਸ ਕਰ, ਬਸ ਕਰ। ਇਹਨੂੰ ਨਹੀਂ ਖਵਾਉਂਦੇ ਫਿਰ,
ਮੈਂ ਕੀ ਕਰ ਸਕਦੀ?
देखी
ਤੂੰ ਕੱਲੀ
ਇਹਨੂੰ ਨਹੀਂ
ਕਿਵੇਂ ਬਚ
ਖਾਏਂਗੀ ਮੰਮੀ ਸੈਂਡਵਿਚ? ਕੱਲੀ ਖਾਏਂਗੀ? ਤੂੰ ਕੱਲੀ ਖਾਏਂਗੀ ਸੈਂਡਵਿਚ?
ਏਡਾ ਕੁ ਸੈਂਡਵਿਚ ਹੁੰਦਾ, ਸੈਂਡਵਿਚ ਕੱਲੀ ਖਾਏਂਗੀ।
ਕੱਲੀ ਖਾਏਂਗੀ?
ਨਹੀਂ ਨਹੀਂ, ਸੈਂਡਵਿਚ ਹੀ ਦੇਣ ਲੱਗੇ ਆ ਇਹਨੂੰ ਅਸੀਂ, ਨਹੀਂ ਉਹ ਪੀਜ਼ਾ ਨਹੀਂ ਦੇਣਾ ਇਹਨੂੰ।
ਮੰਮਾ, ਮੈਂ ਖੁਦ ਕਿਹਾ ਹੈ, ਮੈਂ ਖੁਦ ਇਹ ਕਿਹਾ ਤੇ ਵੀਰੋ ਐ ਨਹੀਂ ਕਹਿੰਦਾ ਤੂੰ ਪੀਜ਼ਾ ਖਾਏਂਗੀ? ਮੈਂ ਨਹੀਂ। ਪਹਿਲਾਂ ਮੇਰਾ ਇਰਾਦਾ ਸੀ ਇੱਕ ਅੱਧੀ ਸਲਾਈਸ ਖਾ ਜਾਵਾਂਗੀ, बट आप ना ही खा सकते हम, क्योंकि इसकी आंखें सीधी मेरे पे ही हैं।
ਸੋ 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 ਸੋ
सीधा ਕਿਵੇਂ ਦੇਖਦਾ ਓਏ।
ਮੈਨੂੰ ਆਂਹਦੇ ਅੱਖਾਂ ਬੰਦ ਕਰ ਲੈ, ਅੱਖਾਂ 'ਚ ਪੈ ਸਕਦੇ। ਆਪ ਨਹੀਂ ਥੱਲੇ ਕਰਕੇ ਪਾਉਣਾ।
ਉਹ ਫਿਰ ਖਿੱਲਰ ਕੇ ਪੈਂਦਾ ਜੀ।
ਓਏ ਹੋਏ, ਸਮਾਈਲੀ ਸਮੂਲੀ ਕੋਈ ਸਨੈਪ ਸਨੂਪ ਬਣਾ ਲੈਣ ਦਿੰਦੇ, ਚੱਕਤਾ ਜੇ ਕੰਮ।
ਚੱਲ ਕੋਈ ਨਹੀਂ।
ਚਲੋ ਕੋਈ ਗੱਲ।
ਖਾਣ ਵਾਸਤੇ ਆਰਡਰ ਕੀਤਾ, ਵਿਖਾਉਣ ਵਾਸਤੇ ਨਹੀਂ ਕੀਤਾ।
ਹਾਂ, ਪਹਿਲਾਂ ਹੀ ਨਹੀਂ ਕਰਨ ਲੱਗ ਗਈ ਫਿਰ ਕਹਿੰਦੀ ਮੇਰਾ ਢਿੱਡ ਬਹੁਤ ਦੁਖਣ ਹੈ।
ਓ ਹਾਂਜੀ, ਕੀ ਕਿਹਾ ਜੀ ਤੁਸੀਂ? ਤੁਸੀਂ ਕੀ ਕਿਹਾ ਜੀ?
ਖਾਣ ਵਾਸਤੇ ਆਰਡਰ ਕੀਤਾ, ਸਨੈਪ ਵਾਸਤੇ ਨਹੀਂ।
ਵਿਖਾਉਣ ਵਾਸਤੇ ਥੋੜੀ ਕੀਤਾ।
ਆਹੇ
ਮੇਰੇ ਵਾਲਾ ਫੋਨ ਕਿੱਥੇ?
ਸਨੈਪ ਪਾਈ ਹੈ।
ਹੁਣ ਇਹਨੇ ਸਨੈਪ ਠੋਕਣੀ ਆ, ਵੇਖੀ ਜਾਣੀ।
ਉਹ ਕੋਕ ਹੋਰ ਮੰਗਾ ਲਓ।
ਤੋਖ ਆ ਇਹਦੇ ਚੋਂ ਇੱਕ।
ਗਾਇਸ, ਤੁਸੀਂ ਇਹ ਲੌਜੀਕ ਦੱਸਿਓ, ਮੈਂ ਜਦੋਂ ਆਖਿਆ ਵੀ ਆਪਾਂ ਇਕੱਠੀ ਕੋਕ, ਮਤਲਬ ਪੰਜ ਇਕੱਠੀਆਂ ਲੈ ਲੈਂਦੇ ਆ ਨਾ, ਕਹਿੰਦੇ ਨਹੀਂ, ਉਹਨਾਂ ਨੂੰ ਤੱਤੀ ਹੋ ਜਾਏਗੀ। ਹੁਣ ਕੋਈ ਗਰਮੀ ਹੈ?
ਦੇਖੋ ਇਧਰ, ਵਾਹ, ਮਸਤ, ਬੜਾ ਸਵਾਦ ਹੈ। ਨਹੀਂ, ਇੰਨਾ ਸਵਾਦ ਨਹੀਂ ਹੈਗਾ ਨਾ, ਠੀਕ ਹੈ।
ਬਹੁਤ ਟੇਸਟੀ, ਯਮੀਐਸਟ। ਹਾਲੇ ਮੈਂ ਖਾਣਾ ਹੈ।
ਬਟ ਹਾਂ, ਇਹਨਾਂ ਦਾ ਪੀਜ਼ਾ ਸੱਚੀ ਬਹੁਤ ਟੇਸਟੀ ਹੁੰਦਾ।
ਆਪਾਂ ਇਹਨੂੰ ਡੋਮੀਨੋਜ਼ ਨਹੀਂ ਇੰਨਾ ਵਧੀਆ ਲੱਗਦਾ ਜਿੰਨਾ ਵਧੀਆ ਇਹ ਲੱਗਦਾ।
ਅਸੀਂ ਹਾਂ, ਅਸੀਂ ਉੱਥੇ
ਯੈਸ।
ਫੇਲ ਹੈ ਇਹਦੇ ਸਾਹਮਣੇ ਡੋਮੀਨੋਜ਼ ਪੀਜ਼ਾ ਹੱਟ।
ਫੂਡ ਖਾ ਕੇ ਨਹੀਂ ਆਏ ਕੁਛ ਵੀ। ਅਸੀਂ ਸਿੱਧਾ ਗਿਆ ਖਾਣ ਜਾਣਾ ਤਾਂ ਇੱਥੇ।
ਯਾ ਚੈੱਕ ਤੁਸੀਂ ਕਰ ਸਕਦੇ ਕਿੱਡੇ ਕਿੱਡੇ ਵੱਡੇ ਚੱਕ ਮਾਰਨ ਦੇ ਵੀ ਸ਼ਰਮਾ ਦਾ ਇਹ। ਇੱਧਰ ਸਨੈਪਾਂ ਦੀ ਉਹ ਪਈ ਹੋਈ ਆ, ਉਧਰ ਵੀ ਸਨੈਪ ਪਏਗੀ। ਜੋ ਕਹਿ ਰਹੀ ਸੀ ਦਿਖਾਣਾ ਨਹੀਂ ਹੁੰਦਾ ਜੀ, ਸਿਰਫ ਖਾਣਾ ਹੁੰਦਾ। ਪਾਈ ਨਹੀਂ, ਪਾਈ ਨਹੀਂ, ਪਾ ਦੀ, ਮੈਂ ਵੇਖਿਆ ਹੀ ਨਹੀਂ।
ਦੱਸਣਾ ਵੀ ਪੈਂਦਾ ਹੈ।
ਪਾ ਦੇ ਕਿਆ ਕਰੋ, ਮੇਰੇ ਵਾਸਤੇ ਇਹ ਤਾਂ ਜ਼ਿਆਦਾ ਆ ਗਏ ਨੇ, ਬਟ ਕੋਈ ਚੱਕਰ ਨਹੀਂ, ਹਮ ਇਸਕੋ ਨਿਪਟਾ ਦੇਂਗੇ। ਵੇਖਿਓ ਨਾ ਇੱਧਰ ਮੇਰੇ ਸੈਂਡਵਿਚ ਵੱਲ
ਕਿਤੇ ਉਸੇ ਟਾਈਮ ਦੇ ਵਿੱਚ ਨਾ ਮੁੰਡਾ ਲੰਘਦਾ ਹੋਣਾ ਰੋਜ਼।
ਵੇਖੀ ਕਿਵੇਂ ਦਾ ਮਾਰੋ।
ਕੀ ਹੋ ਗਿਆ?
ਕੁਛ ਨਹੀਂ ਹੋਇਆ।
ਆ ਖਤਮ ਹੋ ਗਿਆ ਇੱਧਰ ਗਾਇਸ ਭਾਈ ਆ।
ਅੱਛਾ, ਹਾਂ, ਲਓ।
ਤੇ ਹੁਣ ਦੀ ਇੱਕ ਇੱਕ ਪੀਸ ਲੈ ਲਓ ਉਹਦੇ ਚੋਂ।
ਬਸ ਹੋ ਗਈ ਪਿਆ।
ਦੇ ਦੋ।
ਕਿੱਥੇ ਪੀਜ਼ਾ, ਕਿੱਥੇ ਸੈਂਡਵਿਚ, ਫਰਕ ਤਾਂ ਹੈ ਨਾ।
ਲੈ।
ਬਿਲਕੁਲ ਜੀ, ਪੀਜ਼ਾ ਹੈਵੀ ਹੁੰਦਾ ਹੈ ਸੈਂਡਵਿਚ ਨਾਲ। ਕਿਤੇ ਕਿੱਥੇ ਬ੍ਰੈਡ ਤੇ ਕਿੱਥੇ ਮੈਦਾ।
ਟੇਸਟੀ ਹੁੰਦਾ।
ਬਾਅਦ ਚ ਡਾਕਟਰ ਨੇ ਦਵਾਈ ਵੀ ਨਹੀਂ ਦੇਣੀ, ਡਾਕਟਰ ਨੇ ਕਿਹਾ ਸੈਂਡਵਿਚ ਖਾ ਹੁਣ।
ਹਾਂ phaji, ਦੀਦੀ ਕਿਵੇਂ ਕਰਦੀ ਹੈ? ਕਿਵੇਂ ਕਰਦੀ ਜਦੋਂ ਦਾ ਬੀਪੀ ਨਹੀਂ ਆਉਂਦਾ ਹੁੰਦਾ?
ਪੱਖਾ ਘੁੰਮੀ ਜਾਂਦਾ।
ਹਾਂ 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 ਹਾਂ।
ਨਹੀਂ, ਪੱਕਾ ਪੱਕਾ ਘੁੰਮੀ ਰਹਾ ਹੈ, ਉੱਤੇ ਆ ਗਿਆ।
ਜੀ, ਪੱਖਾ ਘੁੰਮੀ ਜਾਂਦਾ।
ਸੱਚੀ ਘੁੰਮਦਾ ਸੀ ਉਦਣ।
ਮੇਰੇ ਉੱਤੇ। ਤੇ ਪੱਖਾ ਘੁੰਮਦਾ ਹੀ ਹੁੰਦਾ ਹੈ, ਹਵਾ ਤਾਂ ਹੀ ਦਿੰਦਾ।
ਹਿੱਲਦਾ ਸੀ, ਹਿੱਲਦਾ।
ਠੀਕ ਹੈ ਜੀ, ਖਾਣਾ ਪੀਣਾ ਹੋ ਗਿਆ ਸਾਡਾ।
ਖਾ ਲਓ ਇੱਕ।
ਹੌਲੀ ਹੌਲੀ ਘਰਾਂ ਨੂੰ ਪ੍ਰਸਥਾਨ ਕਰਦੇ ਅਸੀਂ।
ਇਹ ਨਹੀਂ ਖਾਣਾ ਮੈਂ, ਆਹ ਖਾਣਾ। ਇਹ ਮੋਟਾ।
ਲੈ, ਸਾਰੇ ਉੱਠ ਚੁੱਕੇ ਨੇ, ਅਸੀਂ ਪੂਰਾ ਖਤਮ ਕਰ ਦਿੱਤਾ ਆ ਤੇ ਮੈਡਮ ਜੀ ਆਏ ਖਾਣ ਡਏ ਨੇ। ਆ ਜਾਓ ਗਾਇਸ, ਚੜ ਚੱਲੋ ਇੱਥੇ। ਕਮ ਕਮ। ਤਾਂ ਤੁਸੀਂ ਚੱਲੋ, ਮੈਂ ਤੁਰ ਕੇ ਆਉਣਾ ਹਨਾ। ਐਸਾ ਕਿਉਂ?
ਮੇਰੇ ਨਾ ਪੱਗ ਟਾਈਟ ਬੰਨਣ ਕਰਕੇ ਸਿਰ ਘੁੰਮੀ ਜਾਂਦਾ, ਹੋਰ ਕੋਈ ਚੱਕਰ ਨਹੀਂ ਗਾਇਸ, ਐਵੇਂ ਕੋਈ ਗਲਤ ਤੁਸੀਂ ਪੁੱਠਾ ਸਿੱਧਾ ਨਾ ਸੋਚਿਆ ਜੀ, ਪਰ ਮੇਰਾ ਸਿਰ ਘੁੰਮੀ ਜਾਂਦਾ ਬਸ, ਜਿਹਦੇ ਕਰਕੇ ਮੈਨੂੰ ਅੱਖਾਂ ਬੰਦ ਕਰਨ ਚ ਰਿਲੈਕਸ।
ਹਾਂ ਬਸ ਕਿਉਂਕਿ ਕੀ ਪੁੱਠਾ ਸਿੱਧਾ? ਸਿਰ ਘੁੰਮੀ ਜਾਂਦਾ ਕਿਉਂਕਿ ਇਹਨੇ ਜਦੋਂ ਪਹਿਲਾਂ ਤੂੰ ਐਵੇਂ ਆ ਕੀਤਾ ਸੀ ਨਾ, ਬਾਜ ਮਾਰਿਆ ਸੀਗਾ, ਉਦੋਂ ਪਤਾ ਲੱਗਦਾ ਪਿਆ ਸੀਗਾ ਕਿ ਟਾਈਟ ਹੈ, ਕਿਉਂਕਿ ਉਹ ਪੂਰਾ ਬਣ।
ਵੀ ਬਹੁਤ ਟਾਈਮ ਬਾਅਦ, ਬੜੇ ਟਾਈਮ ਬਾਅਦ ਪੱਗ ਬੰਨੀ, ਥੱਲੇ ਬੇਸ ਬੰਨ ਕੇ ਉਹ ਭਾਰੀ ਭਾਰੀ ਹੋ ਗਈ, ਟਾਈਟ ਪੂਰੀ ਨਹੀਂ ਹੁੰਦੀ ਤੇ ਟਾਈਟ ਕਰਦੀ ਉਹਨੂੰ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਆ ਜਾਓ ਮੈਡਮ।
ਕੀ ਹੋ ਗਿਆ?
I don't like word madam.
Okay madam, ma'am is okay.
ਨਹੀਂ ਮੈਮ, ਹਾਂ, ma'am is okay. Madam, madam, ਇੱਕ ਮੈਡਮ ਵਰਡ, ਇੱਕ ਭੈਣ ਜੀ।
ਨਹੀਂ ਯਾਰ, ਵੈਸੇ ਇਹ ਇੱਕ ਗੱਲ ਏ, ਮੈਡਮ ਵਰਡ ਮੈਨੂੰ ਵੀ ਨਹੀਂ ਪਸੰਦ, ਪਰ ਪਤਾ ਨਹੀਂ ਮੈਂ ਕਿਉਂ ਯੂਜ਼ ਕੀਤਾ ਮੈਡਮ।
ਹਾਂ।
ਵਾਏ ਹਾਏ ਹਾਏ, ਵਾਲ ਵੇਖੀ ਦੇ ਖਿੱਲਰੇ ਪਏ ਕਿਵੇਂ।
ਆ ਜਾ ਹੁਣ।
ਅੱਛਾ, ਮੇਰੇ ਲਈ ਗੇਟ ਖੋਲਿਆ, thank you. ਮੇਰਾ ਢਿੱਡ ਕਿੱਥੇ, ਲੱਤਾਂ ਘਟੁੰਦੀਆਂ ਪਈਆਂ।
ਕਟੂੰਦੀ।
ਨਹੀਂ ਨਹੀਂ, it's okay okay okay. ਬੰਦ ਰੱਖੋ। ਇੱਧਰ ਸ਼ੁਕਰ ਹੈ ਠੰਡ ਲੱਗਣ ਲੱਗ ਗਈ ਦੀਦੀ ਨੂੰ।
ਠੰਡ ਲੱਗ ਗਈ, ਜੈਕਟ ਪਾਣੀ ਹੈ।
ਜੈਕਟ ਪਾਣੀ phaji ਵਾਲੀ।
ਸਾਈਡ ਵਿੱਚ ਤੱਤਾ ਖਵਾ ਦਿੱਤਾ, ਸੰਗ ਮੇਰਾ ਛਿੱਲਿਆ ਗਿਆ ਸਾਰਾ।
ਕੀ ਹੈ?
ਸੰਗ ਛਿੱਲਾ ਗਿਆ।
ਮੈਂ ਤਾਂ ਤੈਨੂੰ ਕੁੱਟਣਾ ਹੋ ਕੇ ਆਪਣੀ ਲਾਈਨ 'ਚ ਰਿਹਾ ਕਰ।
ਆ ਗਾਇਸ, ਆਪਾਂ ਘਰ ਨੂੰ ਵਾਪਸ ਚੱਲ ਪਏ ਫਾਈਨਲੀ।
ਸੰਗ ਸਾਰਾ ਛਿੱਲ ਦਿੱਤਾ ਆ ਮੇਰਾ।
ਇੱਧਰ ਪੂਰਾ ਰੈਸਟ ਮੋਡ ਔਨ ਹੈ ਇੱਧਰ ਵੀਰੇ ਵਾਲਾ। ਇੱਧਰ ਸੰਗ ਛਿੱਲਿਆ ਗਿਆ ਹੈ।
ਫਿਰ
ਇੱਧਰ ਠੰਡ ਲੱਗਣ ਲੱਗ ਗਈ ਏ ਤੇ ਇੱਧਰ ਤਾਂ ਭਾਜੀ, ਇੱਧਰ ਤਾਂ ਨੀਂਦਰਾ ਚੜਿਆ ਹੋਇਆ ਹੈ।
ਸੱਚੀ ਮਜ਼ਾਕ ਨਹੀਂ, ਨੀਂਦਰਾ ਹੀ ਚੜ ਗਿਆ। ਇਹ ਨੀਂਦਰ ਚੜ ਗਈ ਜੇ।
ਭਾਜੀ ਤੁਹਾਨੂੰ ਕੋਈ
ਜਿਮ ਜਾਣ ਵਾਲੇ ਸਰੀਰ ਹੈ ਇਹ।
phaji ਨੂੰ ਆਪਦੇ birthday ਦੀ ਪੂਰੀ ਐਕਸਾਈਟਮੈਂਟ ਹੈ, phaji ਪੂਰਾ ਇੰਜੋਏ ਕਰ ਰਹੇ ਨੇ।
ਹਾਂ।
ਇਹ ਜਿਮ ਜਾਣ ਵਾਲੇ ਹੈ ਦੇ ਲਾ।
ਕਰ ਰਹੇ ਹੋ?
phaji, ਤੁਹਾਨੂੰ ਵਧੀਆ ਲੱਗਾ ਸਭ ਕੁਝ?
ਘੈਂਟ, Awesome, premium.
happy?
ਹਾਏ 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 ਹਾਏ।
ਗਾਲਾਂ ਹੋ ਗਈ। ਮੈਂ ਤਾਂ ਪਹਿਲੇ ਕੱਪੜੇ ਤੋਂ ਬਾਹਰ ਹੋਣਾ ਹੀ ਮੋਟੀ ਹੋ ਕੇ ਤੁਸੀਂ ਹੋਰ ਹੋ।
ਪ੍ਰੀਮੀਅਮ ਕਿਆ, ਪ੍ਰੀਸ਼ੀਅਸ ਥੋੜੀ ਕਿਹਾ।
ਲੈ, ਪ੍ਰੀਮੀਅਮ ਕਿਹੜਾ ਘੱਟ ਹੁੰਦਾ ਹੈ?
ਉਹ ਮੈਂ ਪਹਿਲਾਂ ਕਹਿਤਾ ਸੀ।
ਲੈ,
ਮਹਿੰਗੀਆਂ ਚਾਹੁੰਦਾ।
ਠੀਕ ਹੈ।
ਯੈਸ,
ਇੱਕ ਸਿਲਵਰ ਹੁੰਦਾ, ਇੱਕ ਪ੍ਰੀਮੀਅਮ ਹੁੰਦਾ, ਇੱਕ ਡਾਇਮੰਡ ਹੁੰਦਾ।
ਗੋਲਡ ਦਾ ਰਹਿ ਗਿਆ ਜਿਹਦਾ ਰੇਟ ਇੰਨਾ ਵਧਿਆ।
ਸਹੀ ਗੱਲ।
ਹੁਣ ਪ੍ਰੀਮੀਅਮ ਵਿੱਚ ਵਾਲਾ ਹੁੰਦਾ ਵੀ ਪ੍ਰੀਮੀਅਮ ਗੋਲਡ ਵੀ ਕਹਿ ਲਓ, ਚਾਹੇ ਪ੍ਰੀਮੀਅਮ ਡਾਇਮੰਡ ਕਹਿ ਲਓ।
ਰਾਈਟ। ਤਰੇਕ ਕਿੱਡੀ ਸੋਹਣੀ ਖੜੀ ਆ।
ਕੀ?
ਤਰੇਕ।
ਉਹ ਕੀ ਹੁੰਦਾ?
ਇਹਨੂੰ ਵੀ ਤੂੰ ਜਲਵਾ ਦਿਖਾਈ ਤਾਂ ਜਰਾ, ਐਟੀਟਿਊਡ ਚੰਨ ਦਾ ਨਜਾਇਜ਼ ਹੋ ਗਿਆ, ਬਿੱਲੋ
ਵੇਖਿਆ ਤਰੇਕ, ਜਿਹਨੂੰ ਤੁਸੀਂ ਡੇਕ ਕਹਿੰਦੇ ਹੋ, ਡੇਕ ਆ ਨਾ। ਤਰੇਕ ਹੋ ਗਈ, ਨਿੰਮ ਹੋ ਗਈ।
ਇਹ ਡੇਕ ਕਹਿੰਦੇ
ਬਾਲਕੋਨੀ ਵਿੱਚ ਆਈ ਤਾਂ।
ਡੇਕ, ਤੁਸੀਂ ਡੇਕ ਕਹਿੰਦੇ।
ਬਕੈਨ, ਬਕੈਨ
ਬਕੈਨ ਵੀ ਹੁੰਦੀ ਆ।
ਟਕੈਨ।
ਤੁਹਾਡੇ ਘਰ ਅੱਗੇ ਆ ਜਿਹੜੀ ਬਾਹਰ, ਉਹ ਕੀ ਹੈ?
ਬਕੈਨ,
ਬਕੈਨ ਕੀ ਟਕੈਨ?
ਬਕੈਨ।
ਅੱਛਾ,
ਬਕੈਨ।
ਆਪਾਂ ਬਕੈਨ ਕਹਿੰਦੇ, ਟਕੈਨ ਟਕੈਨ ਕਹਿੰਦੇ।
ਹਾਂ, ਡਕੈਨ, ਕਿਉਂਕਿ ਮੈਂ ਡਕੈਨ ਹੀ ਸੁਣਿਆ ਹੋਇਆ ਹੈ ਮਾਸੀ ਜੀ ਦੇ ਮੂੰਹ ਚੋਂ, ਡਕੈਨ ਸੁਣਿਆ ਹੋਇਆ।
ਹਾਂ।
ਹਾਂ,
ਕੱਲ ਵੀ ਕਹਿੰਦੇ ਸੀ ਬੜੀਆਂ ਸੋਹਣੀਆਂ ਹੋ ਗਈਆਂ, ਸ਼ਾਂਕ ਸ਼ਾਂਕ ਕੇ ਲੰਮੀਆਂ ਕਰਤੀਆਂ।
ਗੁੰਮੀ
ਮੈਨੂੰ ਵੈਸੇ ਇਹਨਾਂ ਦੇ ਘਰ ਅੱਗੇ ਹਰਿਆਲੀ ਤਾਂ ਕਾਫੀ ਵਧੀਆ ਹੈ, ਪੂਰਾ ਅੱਛਾ।
ਗੁੰਮੀ ਵੀ ਹੁੰਦੀ ਗੁੰਮੀ,
ਗੁੰਮੀ, ਗੁੰਮੀ ਵੀ ਹੁੰਦੀ ਹੈ।
ਹਾਂ ਹਾਂ, ਗੁੰਮੀ, ਰਾਈਟ। phaji, ਗੁੰਮੀ ਪਤਾ ਗੁੰਮੀ?
ਆਪਣੇ ਨਲਕੇ ਕੋਲ ਕੀ ਹੈ?
ਗੁੰਮੀ ਏ।
ਆਹ ਨਿੰਮ ਆ।
ਉਹ ਤਾਂ ਲਾਪਤਾ ਹੈ।
ਕਿੱਥੇ ਘੁੰਮੀ ਹੈ?
ਲਾਪਤ
ਗੁੰਮੀ ਬਸ, ਹਾਂ, ਤਾਂ ਹੀ ਹੋ ਗਿਆ।
ਆ ਗੋਲ ਛਤਰੀ ਵਾਲੀ ਨੂੰ ਗੁੰਮੀ।
ਸਾਡੇ ਘਰੇ ਗੁੰਮੀ ਹੈ, ਉਹ ਗੁੰਮੀ ਹੋਈ ਹੈ।
ਹਾਂ, ਬੇਰੀ ਦੇ ਮੋਢ ਨਾਲ ਨਹੀਂ, ਉਹ ਨੇਰੀ ਆਈ ਨਾ, ਉਹ ਸਹੀ ਹੋ ਗਈ।
ਗੁੰਮੀ ਹੋਈ ਏ, ਗੁੰਮੀ ਹੋਈ ਏ ਕਿ ਗੁੰਮੀ ਹੋਈ ਏ?
ਨੇਰੀ ਆਈ ਤਾਂ ਨਾ ਉਹ ਪਰੇ ਹੋ ਗਈ।
ਉਹ ਬੇਰ ਟੇਸਟੀ ਹੁੰਦੇ ਨਾ।
ਟਾਈਮ ਕਿੰਨਾ ਹੋਇਆ ਭਰਾ? ਵਿਖਾ ਕੇ ਮਾੜਾ ਜਿਹਾ। ਚੱਲਦੀ ਏ?
ਤੇ ਹੋਰ।
ਤੇਰਾ ਭਲਾ ਹੋ ਜਾਵੇ।
ਤਾਂ ਅੱਜ ਚ 5 ਮਿੰਟ ਰਹਿ ਗਏ।
ਠੀਕ ਹੈ ਜੀ, ਠੀਕ ਹੈ।
ਫੋਨ ਤੇ ਵਿਖਾ ਦੇ ਭਲਾ।
ਚੱਲ ਵਿਖਾਉਣੀ ਆ, ਰੁਕ ਜਾਓ। ਕਿੰਨਾ ਟਾਈਮ ਦੱਸਿਆ ਵੀਰੇ?
9:55।
9:57।
ਇੰਨਾ ਦਾ ਫਿਰ ਪਿੱਛੇ ਰੱਖਣਾ ਪੈਂਦਾ।
ਤੇਰਾ ਬੀਪੀ ਨੀ ਟਿਕਾਣੇ ਜੱਟਾ ਰਹਿਣਾ, ਜੇ ਅੱਖਾਂ ਤੋਂ ਐਨਕ ਚੱਕਤੀ, ਤੇਰਾ ਬੀਪੀ ਨੀ ਵੱਡੇ ਦਿਖ ਜਾਣੇ ਅੱਖਾਂ ਵਾਲੇ।
ਠੀਕ ਹੈ, ਠੀਕ ਹੈ। ਇੱਧਰ ਸਿੰਬਲ ਉਤਰੇ। ਭਾਜੀ, ਅਸੀਂ ਇੰਨਾ ਨੱਚਿਆ ਨਾ ਦੀਦੀ ਤੁਹਾਡੇ ਵਿਆਹ ਤੇ ਆ ਗਾਣੇ ਤੇ। ਦੀਦੀ, ਤੁਹਾਨੂੰ ਯਾਦ?
ਹਾਂ, ਬਹੁਤ ਡਾਂਸ ਕੀਤਾ।
ਹਾਂ, ਵਾਰ ਵਾਰ ਆਹੀ ਲਵਾਉਣ ਡਏ ਸੀ ਗਾਣਾ।
ਅੱਛਾ, ਡੀਜੇ ਤੇ।
ਸੀਰੀਅਸ।
ਬਹੁਤ ਡਾਂਸ ਕੀਤਾ ਇੱਥੇ।
ਹਾਂ, ਜਾਗੋ।
ਉਦੋਂ ਆਇਆ ਹੋਇਆ ਸੀ ਨਾ।
ਹਾਂ, ਜਾਗੋ ਵਾਲੇ ਦਿਨ ਇੰਨਾ ਬਸ ਵਾਰ ਵਾਰ ਹੋਈ।
ਬਹੁਤ ਡਾਂਸ ਕੀਤਾ ਹੈ। ਤਾਂ 2-2:30 ਵਜੇ ਤੱਕ ਤਾਂ ਡਾਂਸ ਕੀਤਾ ਹੀ, ਨੱਚੇ ਸੀ ਨਾ ਵੀਰੇ ਆਪਾਂ।
ਕਾਕੇ ਦਾ ਵਿਆਹ ਸਾਡੇ ਤੇ ਲਾਇਆ ਸੀ।
ਕੌਣ ਕਾਕਾ?
ਤੁਹਾਡੇ ਉਹ ਸਾਡੇ ਕਾਕੇ ਦਾ ਵਿਆਹ, ਉਹ ਤੇ ਨੱਚੇ।
ਅੱਛਾ ਅੱਛਾ। ਲੈ ਭਾਜੀ, ਤੁਸੀਂ ਗਾਣਾ ਨਹੀਂ ਲਵਾਉਣ ਦੇਣਾ।
ਕਿਉਂ
ਲੈ ਹੋਰ ਵਾਧੂ।
ਨਹੀਂ? ਪਹਿਲਾਂ ਮੈਂ ਕਹਿੰਦੀ ਹੁੰਦੀ ਸੀ, ਜਿਹੜਾ ਉਹ Song ਨਹੀਂ ਹੈਗਾ, ਮਾਝੇ ਦੀ ਮਾਝੇ ਦੀ ਮੋਮਬੱਤੀ, ਮੈਨੂੰ ਬੜਾ ਗੁੱਸਾ ਚੜਦਾ ਸੀ ਲੋਕਾਂ ਦੇ ਵਿਆਹਾਂ ਦੇ ਵਿੱਚ, ਪਰ ਹੁਣ ਉਹ ਗਾਣਾ ਵਧੀਆ ਲੱਗਦਾ ਹੈ।
ਹਾਂ ਹਾਂ। ਆਪਣੇ ਵਿਆਹ 'ਚ ਨਹੀਂ ਚੱਲਿਆ।
ਚੱਲਿਆ ਸੀ,
ਵੀਰੇ, ਚੱਲਿਆ ਸੀ ਓਏ?
ਹੂੰ।
ਚੱਲਿਆ
ਚੱਲਿਆ ਸੀ।
ਮੈਨੂੰ ਵੀ ਨਹੀਂ ਵਧੀਆ ਲੱਗਿਆ ਸੀ ਉਹ ਪਹਿਲਾਂ ਪਹਿਲਾਂ।
ਮੈਨੂੰ ਗਾਣਾ ਨਹੀਂ ਪਸੰਦ ਹੁੰਦਾ ਸੀ ਪਹਿਲਾਂ, ਪਰ
ਆ ਜਾ ਵੀਰੇ, ਆ ਜਾ, ਬੂਹਾ ਖੋਲਾਂ ਤੇਰੇ ਲਈ। ਚਲੋ ਸਰ, ਗੁੱਡ ਨਾਈਟ।
ਫੋਟੋ ਫੋਟੋ ਪਾਈਆਂ ਉਹਨਾਂ।
ਇਧਰ ਇੱਕ ਠੰਡ ਲੱਗਦੀ ਵੀ। ਨਿਊ ਫੈਸ਼ਨ ਵੈਸੇ ਸੋਹਣਾ ਲੱਗ ਰਿਹਾ ਹੈ, ਨਿਊ ਫੈਸ਼ਨ। ਚੱਪਲਾਂ ਅਸੀਂ ਨਾਲ ਲੈ ਕੇ ਗਏ ਸੀ ਵੀ ਪੈਰ ਸਾਡੇ ਥੱਕ ਜਾਂਦੇ ਨੇ, ਤੇ ਹੀਲ ਚੈੱਕ ਕਰੋ ਤੁਸੀਂ।
ਯੈਸ, ਆਪ ਗਲਤ ਬਾਤ ਹੈ ਇਹ, ਚੈੱਕ ਕਰਵਾਇਆ ਕਰੋ, ਐਸਾ ਕੌਣ।
ਹਿਮਾਚਲੀ ਰੱਖ ਲਓ ਕੋਈ ਹਿਮਾਚਲੀ।
ਗਲਤ ਬਾਤ ਕੀ ਹੈ? ਸਾਰੇ ਹੀ ਕਰਦੇ ਹੀ ਆ ਵੀ ਪੈਰ ਥੱਕ ਜਾਂਦੇ ਆਬਵੀਅਸਲੀ। ਇੰਨਾ ਵੀ ਹੁਣ ਬੰਦੇ ਨੇ ਕੀ ਉਹ ਕਰਨਾ। ਚਲੋ ਜੀ।
ਨਹੀਂ, ਪਰ ਮੇਰੇ ਥੱਕਦੇ ਨਹੀਂ, ਪਰ ਅੱਜ ਕੱਲ ਮੇਰਾ ਧਿਆਨ ਜ਼ਿਆਦਾ ਰੱਖਦੇ ਨਾ।
ਉਹ ਮਠਿਆਈ ਤਾਂ ਖਵਾਓ।
ਓ ਮਾਈ ਗॉड,
ਖਵਾਨੇ ਮਠਿਆਈ, ਆ ਜਾਓ।
ਚੱਲਦੀ ਪਈ ਹੈ।
ਓਏ ਹੋਏ, ਘੈਂਟ।
ਆ ਅੱਧਾ ਮੈਂ ਹੀ ਖਾਇਆ ਹੈ।
ਆਹ ਕਿੰਨੇ ਲਾਈਨ ਖਾਈ ਹੈ?
ਇਹ ਅਸੀਂ ਸਾਰਿਆਂ ਨੇ ਖਾਈ।
ਇੱਕ ਮੈਂਨੇ ਬਸ
ਤੇ ਇਹ ਲਾਈਨ ਤੇ
ਆ ਸਭ ਤੋਂ ਸਵਾਦ ਹੈ ਆ, ਪਰ
ਮੈਂ ਆ ਇੱਕ ਪੂਰਾ ਖਾਦਾ, ਇੱਕ ਆ ਪੂਰਾ ਖਾਦਾ, ਇੱਕ ਆ ਪੂਰਾ ਖਾਦਾ।
ਆ ਪੂਰਾ ਤਾਂ ਨਹੀਂ ਖਾਂਦਾ, ਬਹੁਤ ਸਵਾਦ ਹੈ।
ਇਹ ਹੈਵੀ ਹੈ ਇਹ।
ਇਹ ਕੋਟਕਪੂਰੇ ਦਾ ਫੇਮਸ ਕੋਟਾ।
ਚੱਲ ਫਿਰ ਰੱਖ ਲਓ, ਆਪਾਂ ਕੱਲ ਨੂੰ ਖਾਵਾਂਗੇ।
ਇਹ ਮੈਂ ਪੂਰਾ ਖਾਇਆ, ਇਹ ਮੈਂ ਪੂਰਾ ਖਾਇਆ।
Okay, fine.
ਜੇ ਖਾਣਾ ਹੋਇਆ ਤਾਂ ਇੱਕ ਇਹਦੇ ਪੀਸ ਰੱਖ ਲਿਓ ਮੇਰੇ ਲਈ, ਇੱਕ ਇਹਦੇ ਪੀਸ ਰੱਖ ਲਿਓ।
ਓਕੇ ਡਨ, ਕਿਉਂਕਿ ਇਹ ਤਾਂ ਮੈਂ ਖਾ ਜਾਣਾ।
ਮੇਰਾ ਮੱਥਾ ਵਿਖਾਈ, ਮੇਰਾ ਮੱਥਾ।
ਓ ਮਾਈ ਗॉड, ਇੰਨੀ ਟਾਈਟ ਪੱਗ ਸੀਗੀ ਤਾਂ ਕਰਕੇ।
ਉਹ ਯਾਰ, ਗੱਡੀ ਸਾਈਡ ਤੇ ਲਾਵਾਂ।
ਪੱਗ ਨਹੀਂ ਆ, ਆਹ ਕਰਕੇ ਨਾ, ਇਹਦੇ ਕਰਕੇ ਉਹ
ਹੈਂ?
ਨਹੀਂ
ਪਾਈ ਹੋਈ ਸੀ ਨਾ ਕਾਲੀ।
ਆ ਵੀ ਪਈ ਸੀ ਤੂੰ?
ਪਾਣੀ ਸੀ ਉਹਨਾਂ ਨੇ।
ਓਏ, ਉਹ ਕਾਲੀ 50 ਕਰਕੇ ਪਾਈ ਸੀ ਤਾਂ ਕਰਕੇ।
ਤੇ ਕਾ ਬੰਦਾ।
ਨਹੀਂ, ਇਹਦੇ ਨਾਲ ਤਾਂ ਟੈਟ ਹੋਣਾ ਹੀ ਆ।
ਖਾਣਾ ਕੁਛ ਖਾ ਲਾ।
ਇੱਧਰ ਕਾਊਂਟਰ।
ਮੈਂ ਕਹਿੰਦੀ ਅੱਧਾ ਖਾ ਲੈਣੀ ਬਸ।
ਹੂੰ।
ਹਾਂ ਨਹੀਂ ਟੈਟ phaji ਵਾਲੇ ਖਾ ਲਓ।
ਬਸ। ਮੈਂ ਨਾ ਰਸਗੁੱਲਾ ਖਾਣਾ ਛੱਡਿਆ ਹੈ ਵੀ ਬਾਅਦ ਚ
ਓਏ ਮਾਈ ਹਾਏ,
ਕਿੱਥੇ ਜਿਹੜਾ ਪਹਿਲਾਂ ਖਾਦਾ ਉਹ
ਅੱਧਾ ਹੀ ਖਾਣਾ।
ਤੇ ਆ ਪਛਾਣ।
ਪੀਜ਼ੇ ਦੋ ਚੱਕ ਗਏ do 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 ਕਰਕੇ।
ਵੀਡੀਓ ਸੈਂਡ ਮੀ, ਗਾਣਾ ਗੁਣਾ ਲਾ ਕੇ।
ਕਲਾਬ ਹੋ ਸੈਂਡ ਮੀ
ਐਡਿਟ ਉਡਿਟ ਕਰਕੇ,
ਹੈ।
ਐਡਿਟ ਉਡਿਟ ਕਰਕੇ।
ਵਲੌਗ ਪਾਉਂਗੀ ਹੁਣ ਮੈਂ, ਘੰਟਾ ਰਹਿ ਗਿਆ ਵਲੌਗ ਮੈਂ ਐਡਿਟ ਹੋਏਗਾ, ਇੰਨੇ ਤਾਂ ਹੁਣ ਸੋ ਜਾਣਾ।
ਚੱਲ ਨੂੰ ਰੈਸਟ ਕਰ ਲਓ।
ਤੁਸੀਂ ਮੇਰੀ ਗੱਲ ਸੁਣੋ,
ਮੇਰੇ ਕੋਲ ਹੈਗੀ ਹੈ ਬਸ ਮੈਂ
ਠੀਕ ਹੈ ਗਾਇਸ, ਘਰੇ ਅਸੀਂ ਪਹੁੰਚ ਗਏ ਆ।
ਉਹ ਪਾ ਲਓ ਤੁਸੀਂ, ਬਾਕੀ ਆਪਾਂ ਕੱਲ ਪਾ ਲਾਂਗੇ।
ਬਾਕੀ ਗੁੱਡ ਨਾਈਟ ਹੁਣ ਦੀਦੀ ਕਰਦੀ ਹੈ। ਵੰਸ ਅਗੇਨ happy birthday ਜੀਜੂ।
online okay.
Okay, bye bye, good night.
Bye, good night.
ਕੀ ਕੀ ਵਾਂ ਜੇਲ ਕੁੱਟੀ, ਸਾਰੇ ਵਾਲ ਖਿਲਰ ਜਾਂਦੇ ਮੇਰੇ ਸਾਰੇ ਵਾਲ ਹੈ।
ਪਿੱਛੋਂ ਵਾਲਾ ਹੈ। ਪਤਾ ਨਹੀਂ ਕਿਉਂ ਖਿੱਲਰ ਮੇਰੀ ਗੁੱਤ ਵਿਖਾਇਓ।
ਦੇਖ, ਮੈਂ ਕੀਤੀ ਹੈ ਨਾ ਫਿਰ।
ਟਸ ਤੋਂ ਮਸ ਹੋਈ ਕਿਤੇ?
ਮੈਂ ਕੀਤੀ ਹੈ ਨਾ।
ਠੀਕ।
ਇਹ ਦੀ ਡਿਫਰੈਂਸ ਹੱਥ ਕੱਢ ਕੇ। ਨਹੀਂ, ਮੇਰੇ ਵਾਲ ਵਿਆਹ ਦੇ ਵਿੱਚ ਤਾਂ ਮੇਰਾ, ਮੈਂ ਵਿਆਹ ਦੇ ਵਿੱਚ ਸਾਡੇ ਭੈਣ ਦੇ ਵਿਆਹ ਦੇ ਵਿੱਚ, ਹਾਂ, ਮੇਰੀ ਭੈਣ ਦੇ ਵਿਆਹ ਦੇ ਵਿੱਚ ਮੇਰਾ ਹਾਲ ਦੱਸਾਂ ਮੈਂ ਕੀ ਸੀ?
ਭੈਣ ਜੀ, ਤੁਸੀਂ ਤੁਹਾਡੇ ਵਾਲਾਂ ਦੀ ਕਟਿੰਗ ਹੋਈ ਹੋਈ ਹੈ। ਫੇਰ
ਜਾਗੋ ਵੇਲੇ ਜਦ ਮੈਂ ਰੈਡੀ ਹੋਈ ਸੀ। ਨਹੀਂ, ਆਹ ਤਾਂ ਜ਼ਿਆਦਾ ਖਰਾਬ ਹੋ ਗਿਆ ਇਹ, ਲਾਈਕ ਰੁਕ ਜਾਓ।
ਮਤਲਬ ਇਹਨੇ ਕੋਈ ਹੇਅਰ ਸਟਾਈਲ ਨਹੀਂ, ਸਿੰਪਲ ਐਵੇਂ ਐਵੇਂ ਕੰਨ ਤੇ ਵਾਲ ਜੇ ਸੀ।
ਹਾਂ, ਐਦਾਂ ਸੀ, ਐਦਾਂ ਹੋ ਗਈ ਸੀ ਐਦਾਂ।
ਮੈਂ ਸੈੱਟ ਕਰਕੇ ਦਿੰਦੀ ਹਾਂ, ਹਾਏ ਹਾਏ, ਸੌਰੀ।
ਹੁਣ ਹਾਂ, ਲਾਈਕ ਐਦਾਂ ਹੋ ਗਈ ਸੀ, ਐਦਾਂ।
ਐਵੇਂ ਸੀ, ਐਵੇਂ ਸੀ। ਹਾਂ, ਵਧੀਆ ਹੀ ਹੈ।
ਓ ਮਾਈ ਗॉड, ਫਿਰ ਮੇਰੀ ਗੁੱਤ ਖਿੱਲਰ ਗਈ, ਵਧੀਆ ਸੀ ਮੈਂ। ਫਿਰ ਏਦਾਂ ਖਿੱਲਰ ਗਏ ਸੀ ਵਾਲ।
ਚਲੋ,
ਫਿਰ ਉਸ ਤੋਂ ਬਾਅਦ ਦੀਦੀ ਨੇ ਮੈਨੂੰ ਪਿੰਸ ਲਿਆ ਕੇ ਦਿੱਤੀਆਂ, ਕਹਿੰਦੀ ਇੱਥੇ ਲਾ ਪਿੰਸ। ਤੇ ਅੱਜ phaji ਦਾ birthday ਸੀ, happy birthday phaji। ਤੇ ਹੁਣ ਆਪਾਂ ਕਰਾਂਗੇ ਵਲੌਗ ਦੀ ਐਂਡਿੰਗ, ਵਲੌਗ ਐਡਿਟ ਕਰਨਾ ਆ, ਵਲੌਗ ਪਾਉਣਾ ਆ, ਤੇ ਆਪਾਂ ਮਿਲਾਂਗੇ ਕੱਲ ਵਾਲੇ ਵਲੌਗ 'ਚ। ਉਮੀਦ ਹੈ ਕਿ ਤੁਸੀਂ ਇੰਜੋਏ ਕੀਤਾ ਹੋਏਗਾ, ਤੇ phaji ਨੇ ਤਾਂ ਇੰਜੋਏ ਕੀਤਾ ਹੀ, ਉਹਨਾਂ ਨੂੰ ਵਧੀਆ ਲੱਗਿਆ ਸਾਰਾ ਕੁਝ। ਤੇ ਅਸੀਂ ਦੋਨਾਂ ਨੇ ਕੀਤੀ ਸੀ ਟਵਿਨਿੰਗ, ਜੋ ਕਿ ਤੁਸੀਂ ਕਮੈਂਟ ਕਰਕੇ ਦੱਸਣਾ ਹੈ ਕਿ ਕਿੱਦਾਂ ਲੱਗੀ। ਸੇਮ ਸੇਮ ਸੂਟ ਪਾਏ ਸੀ, ਸੇਮ ਸੇਮ ਸਾਡਾ ਉਹ ਮਤਲਬ ਪੂਰੀ ਉਹ ਕੀਤੀ ਸੀ ਅਸੀਂ
ਆਉ ਕੀ ਹੁੰਦੀ ਹੈ ਆਊਟਫਿਟ? ਆਊਟਫਿਟ
ਪੂਰੀ ਆਊਟਫਿਟ, ਮਤਲਬ ਸੇਮ ਸੇਮ ਸੀ, ਸੇਮ ਪੂਰਾ ਉਹ ਰੱਖਿਆ ਸੀ। ਫਿਰ ਉਹਦੇ ਅਕੋਰਡਿੰਗ ਠੀਕ ਸੀ ਜਿੰਨਾ ਜ਼ਿਆਦਾ ਹੋ ਗਿਆ, ਛੱਡ ਪਰ। ਆਪਣੀ ਤਾਰੀਫ ਆਪਣੇ ਮੂੰਹ ਕੀ ਕਰੀਏ, ਆਪਣੀ ਤਾਰੀਫ ਆਪਣੀ ਤਾਰੀਫ ਮੂੰਹੋਂ ਕੀ ਦੱਸੀਏ।
ਮੰਮੀ ਨੇ ਕਿਹਾ ਨਾ ਕਰਨਾ ਛੱਡ ਦੋ।
ਸੁਣ ਲੈ ਜੀ ਮੈਂ।
ਸੋਹਣੇ ਲੱਗ ਰਹੇ।
ਤੇ ਆਪਾਂ ਮਿਲਾਂਗੇ ਹੁਣ ਕੱਲ ਵਾਲੇ ਵਲੌਗ 'ਚ। ਓਕੇ ਬਾਏ ਜੀ, ਗੁੱਡ ਨਾਈਟ।